ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਵਧੀਆ ਤੇ ਟੇਸਟੀ ਰੈਸਪੀ ਲੈ ਕੇ ਆਏ ਹਾਂ। ਜਿਹੜੀ ਆਪਾਂ ਇਹ ਰੈਸਪੀ ਲੈ ਕੇ ਆਏ ਹਾਂ, ਇਹ ਬੱਚਿਆਂ ਦੀ ਬਹੁਤ ਹੀ ਫੇਵਰੇਟ ਹੁੰਦੀ ਹੈ ਤੇ ਇਹ ਰੈਸਪੀ ਦੇ ਨਾਲ ਬੱਚੇ ਰੋਟੀ ਆ ਜਿਹੜੀ ਰੱਜ ਕੇ ਖਾਂਦੇ ਨੇ। ਤੇ ਇਹ ਰੈਸਪੀ ਤੁਸੀਂ ਮਹਿਮਾਨਾਂ ਦੇ ਲਈ ਲੰਚ ਜਾਂ ਡਿਨਰ ਦੇ ਵਿੱਚ ਵੀ ਸਰਵ ਕਰ ਸਕਦੇ ਹੋ। ਇਸ ਨੂੰ ਬਣਾਉਣ ਦੇ ਲਈ ਜਿਹੜੇ ਜਿਹੜੇ ਇੰਗਰੀਡੀਅੰਟਸ ਦਾ ਆਪਾਂ ਨੇ ਇਸਤੇਮਾਲ ਕੀਤਾ ਹੈ, ਉਹ ਆਪਾਂ ਅੱਗੇ ਚੱਲ ਕੇ ਤੁਹਾਨੂੰ ਵੀਡੀਓ ਵਿੱਚ ਦਿਖਾਉਂਦੇ ਹਾਂ। ਬਣੇ ਰਹੋ ਵੀਡੀਓ ਦੇ ਨਾਲ।
ਇਹ ਰੈਸਪੀ ਬਣਾਉਣ ਦੇ ਲਈ ਆਪਾਂ ਨੇ 20 ਰੁਪਏ ਵਾਲਾ ਪਕੌੜੀਆਂ ਦਾ ਪੈਕਟ ਲਿਆ ਏ, ਦੋ ਟਮਾਟਰ ਲਏ ਨੇ, ਦੋ ਹੀ ਆਪਾਂ ਨੇ ਪਿਆਜ਼ ਨੇ ਜਿਹੜੇ ਛੋਟੇ ਸਾਈਜ਼ 'ਚ ਕੱਟੇ ਨੇ, ਤੇ ਆਪਾਂ ਨੇ 1 ਇੰਚ ਅਦਰਕ ਦਾ ਟੁਕੜਾ ਲਿਆ ਤੇ ਨਾਲ ਹੀ ਚਾਰ ਆਪਾਂ ਨੇ ਹਰੀਆਂ ਮਿਰਚਾਂ ਲਈਆਂ ਨੇ ਤੇ ਅੱਧਾ ਕਿਲੋ ਆਪਾਂ ਨੇ ਦੁੱਧ ਲੈ ਲਿਆ ਏ। ਤੇ ਚਲੋ ਹੁਣ ਆਪਾਂ ਤੜਕਾ ਹੈ ਜਿਹੜਾ ਉਹ ਲਾਉਣਾ ਸ਼ੁਰੂ ਕਰਦੇ ਹਾਂ। ਤੜਕੇ ਦੇ ਲਈ ਆਪਾਂ ਨੇ ਫਰਾਈ ਪੈਨ ਆ ਜਿਹੜਾ ਉਹ ਰੱਖ ਲਿਆ ਏ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸਰੋਂ ਦਾ ਤੇਲ। ਤੇਲ ਆ ਜਿਹੜਾ ਉਹ ਤੁਸੀਂ ਘਿਓ ਵੀ ਲੈ ਸਕਦੇ ਹੋ, ਰਿਫਾਈਂਡ ਤੇਲ ਵੀ ਲੈ ਸਕਦੇ ਹੋ, ਪਰ ਆਪਾਂ ਇਹਦੇ ਵਿੱਚ ਸਰੋਂ ਦਾ ਤੇਲ ਹੀ ਐਡ ਕਰਾਂਗੇ। ਆਪਾਂ ਇੱਕ ਕੜਛੀ ਦੇ ਕਰੀਬ ਇਹਦੇ ਵਿੱਚ ਸਰੋਂ ਦਾ ਤੇਲ ਪਾ ਲੈਣਾ ਤੇ ਤੇਲ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਹੋਣ ਦੇ ਲਈ ਰੱਖ ਦੇਵਾਂਗੇ। ਤੇ ਤੇਲ ਆ ਜਿਹੜਾ ਹੁਣ ਆਪਣਾ ਗਰਮ ਹੋ ਗਿਆ ਏ, ਗੈਸ ਦੀ ਫਲੇਮ ਨੂੰ ਆਪਾਂ ਥੋੜੀ ਜਿਹੀ ਘੱਟ ਕਰਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅੱਧਾ ਕੁ ਚਮਚਾ ਜੀਰੇ ਦਾ ਤੇ ਨਾਲ ਹੀ ਆਪਾਂ ਥੋੜਾ ਜਿਹਾ ਪਾ ਦਾਂਗੇ ਸੁੱਕਾ ਧਨੀਆ ਤੇ ਨਾਲ ਹੀ ਆਪਾਂ ਨੇ ਪਿਆਜ਼ ਨੇ ਜਿਹੜੇ ਉਹ ਪਾ ਲੈਣੇ ਨੇ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਜਦੋਂ ਤੱਕ ਇਹ ਗੋਲਡਨ ਬਰਾਊਨ ਹੁੰਦੇ ਨੇ, ਉਦੋਂ ਤੱਕ ਆਪਾਂ ਇਹਨਾਂ ਨੂੰ ਹਿਲਾਵਾਂਗੇ। ਪਿਆਜ਼ਾਂ ਨੂੰ ਆ ਜਿਹੜਾ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ ਤਾਂ ਕਿ ਇਹਦਾ ਜਿਹੜਾ ਕੱਚਾਪਨ ਆ ਉਹ ਦੂਰ ਹੋ ਜਾਵੇ। ਤੇ ਦੇਖੋ, ਪਿਆਜ਼ ਨੇ ਜਿਹੜੇ ਆਪਣੇ ਹਲਕੇ ਹਲਕੇ ਗੋਲਡਨ ਬਰਾਊਨ ਹੋਣ ਲੱਗ ਗਏ ਨੇ। ਇਹ ਰੈਸਪੀ ਆ ਜਿਹੜੀ ਤੁਸੀਂ ਕਦੇ ਵੀ ਬਣਾ ਸਕਦੇ ਹੋ। ਜੇ ਤੁਹਾਡੇ ਕੋਲ ਕੋਈ ਆਪਸ਼ਨ ਨਾ ਹੋਵੇ, ਕੋਈ ਸਬਜ਼ੀ ਨਾ ਘਰ ਦੇ ਵਿੱਚ ਹੋਵੇ, ਕੋਈ ਦਾਲ ਵੀ ਨਾ ਹੋਵੇ, ਤਾਂ ਤੁਸੀਂ ਫਟਾਫਟ ਤੜਕਾ ਹੈ ਜਿਹੜਾ ਤਿਆਰ ਕਰਕੇ ਦੁੱਧ ਦੇ ਵਿੱਚ ਇਹ ਪਕੌੜੀਆਂ ਪਾ ਕੇ ਤੁਸੀਂ ਰੈਸਪੀ ਹੈ ਜਿਹੜੀ ਬਣਾ ਸਕਦੇ ਹੋ। ਤੇ ਇਹ ਬੱਚਿਆਂ ਨੂੰ ਰੈਸਪੀ ਬਹੁਤ ਪਸੰਦ ਆਉਂਦੀ ਆ। ਜੇ ਬੱਚਿਆਂ ਦਾ ਕੁਝ ਖਾਣ ਨੂੰ ਨਾ ਮਨ ਕਰੇ ਤਾਂ ਵੀ ਉਹਨਾਂ ਨੂੰ ਤੁਸੀਂ ਇਹ ਦੇ ਸਕਦੇ ਹੋ। ਬੱਚੇ ਬਹੁਤ ਹੀ ਖੁਸ਼ ਹੋ ਕੇ ਇਹਦੇ ਨਾਲ ਰੱਜ ਕੇ ਰੋਟੀ ਖਾ ਲੈਂਦੇ ਨੇ। ਤੇ ਦੇਖੋ, ਹੁਣ ਆਪਣਾ ਜਿਹੜਾ ਪਿਆਜ਼ ਨੇ ਇਹ ਭੁੱਜ ਗਏ ਨੇ। ਹੁਣ ਆਪਾਂ ਇਹਦੇ ਵਿੱਚ ਹਰੀ ਮਿਰਚ ਤੇ ਅਦਰਕ ਆ ਜਿਹੜਾ ਕੱਟਿਆ ਹੋਇਆ ਉਹ ਪਾ ਦਾਂਗੇ।
ਤੇ ਹੁਣ ਆਪਾਂ ਇੱਕ ਵਾਰ ਤੜਕੇ ਨੂੰ ਹਿਲਾਵਾਂਗੇ। ਗੈਸ ਦੀ ਫਲੇਮ ਨੂੰ ਥੋੜਾ ਜਿਹਾ ਸਲੋ ਕਰ ਲਵਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅੱਧਾ ਕੁ ਚਮਚਾ ਨੂਣ ਦਾ, ਅੱਧਾ ਚਮਚਾ ਹੀ ਆਪਾਂ ਇਹਦੇ ਵਿੱਚ ਹਲਦੀ ਪਾਵਾਂਗੇ। ਨਹੀਂ ਆਪਾਂ ਨੇ ਲੈਣੀ, ਕਿਉਂਕਿ ਹਰੀ ਮਿਰਚ ਆਪਾਂ ਨੇ ਪਹਿਲਾਂ ਹੀ ਇਹਦੇ ਵਿੱਚ ਪਾਈ ਹੋਈ ਸੀਗੀ। ਤੇ ਆਪਾਂ ਅੱਧਾ ਕੁ ਚਮਚਾ ਹੀ ਇਹਦੇ ਵਿੱਚ ਧਨੀਆ ਪਾਊਡਰ ਦਾ ਇਸਤੇਮਾਲ ਕਰਾਂਗੇ। ਆਪਣੇ ਕੋਲ ਹਰਾ ਧਨੀਆ ਜਿਹੜਾ ਉਹ ਹੈ ਨਹੀਂ ਸੀ, ਇਸ ਕਰਕੇ ਆਪਾਂ ਫਲੇਵਰ ਦੇ ਲਈ ਧਨੀਆ ਪਾਊਡਰ ਪਾ ਦੇਵਾਂਗੇ। ਤੇ ਦੇਖੋ, ਆਪਾਂ ਨੇ ਇਹਨੂੰ ਹਲਕੀ ਜਿਹੀ ਆਂਚ ਤੇ ਭੁੰਨੀ ਜਾਣਾ, ਜਦ ਤੱਕ ਕਿ ਆਪਣੇ ਧਨੀਆ ਪਾਊਡਰ ਦੀ ਖੁਸ਼ਬੂ ਨਾ ਆਉਣ ਲੱਗ ਜਾਵੇ, ਉਦੋਂ ਤੱਕ ਆਪਾਂ ਮਸਾਲੇ ਨੂੰ ਭੁੰਨਾਂਗੇ। ਤੇ ਨਾਲ ਹੀ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਲਾਲ ਟਮਾਟਰ। ਇਹ ਜਿਹੜੇ ਸਾਰੇ ਮਸਾਲੇ ਨੇ, ਇਹ ਤੁਸੀਂ ਚਿੱਲੀ ਕਟਰ ਦੇ ਵਿੱਚ ਗ੍ਰਾਈਂਡ ਕਰਕੇ ਵੀ ਪਾ ਸਕਦੇ ਹੋ, ਪਰ ਆਪਾਂ ਇਹਨਾਂ ਨੂੰ ਬਰੀਕ ਬਰੀਕ ਚੌਪ ਕਰ ਲਿਆ ਹੈ। ਤੇ ਹੁਣ ਆਪਾਂ ਇਹਦੇ ਵਿੱਚ ਥੋੜਾ ਜਿਹਾ ਪਾਣੀ ਐਡ ਕਰਾਂਗੇ। ਤੇ ਹੁਣ ਆਪਾਂ ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨਾਂਗੇ, ਜਦੋਂ ਤੱਕ ਕਿ ਟਮਾਟਰ ਨੇ ਜਿਹੜੇ ਆਪਣੇ ਸੌਫਟ ਨਹੀਂ ਹੋ ਜਾਂਦੇ। ਤੇ ਤੁਸੀਂ ਦੇਖ ਸਕਦੇ ਹੋ, ਮਸਾਲਾ ਹੈ ਜਿਹੜਾ ਆਪਣਾ ਤਕਰੀਬਨ ਪੱਕ ਚੁੱਕਿਆ ਹੈ। ਤੇ ਦੇਖੋ, ਤੇਲ ਛੱਡਣਾ ਮਸਾਲੇ ਨੇ ਸ਼ੁਰੂ ਕਰਤਾ ਹੈ। ਟਮਾਟਰ ਨੇ ਜਿਹੜੇ ਉਹ ਵੀ ਹਲਕੇ ਹਲਕੇ ਸੌਫਟ ਹੋ ਗਏ ਆ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਦੁੱਧ। ਦੁੱਧ ਪਾ ਕੇ ਆਪਾਂ ਨੇ ਚੰਗੀ ਤਰ੍ਹਾਂ ਇਸ ਨੂੰ ਹਿਲਾ ਲੈਣਾ। ਤੇ ਆਪਾਂ ਨੇ ਅੱਧਾ ਕਿਲੋ ਦੁੱਧ ਲਿਆ, ਆਪਾਂ 250 ਗ੍ਰਾਮ ਦੇ ਕਰੀਬ ਇਹਦੇ ਵਿੱਚ ਜਿਹੜਾ ਪਾਣੀ ਆ ਉਹ ਪਾ ਲਵਾਂਗੇ, ਤਾਂ ਕਿ ਜਿਹੜੀ ਆਪਣੀ ਰੈਸਪੀ ਦੀ ਥਿਕਨੈਸ ਆ ਉਹ ਜ਼ਿਆਦਾ ਨਾ ਹੋਵੇ। ਦੁੱਧ ਆ ਜਿਹੜਾ ਤੁਸੀਂ ਉਹ ਵੀ ਵੱਧ ਘੱਟ ਲੈ ਸਕਦੇ ਹੋ ਆਪਣੇ ਹਿਸਾਬ ਨਾਲ। ਤੇ ਹੁਣ ਆਪਾਂ ਇਹਦੇ ਵਿੱਚ ਪਾਈਆ ਕਾ ਜਿਹੜਾ ਪਾਣੀ ਪਾ ਲਵਾਂਗੇ। ਹੁਣ ਆਪਾਂ ਇਹਦੇ ਵਿੱਚ ਆਹ ਛੋਟੀ ਜਿਹੀ ਕੌਲੀ ਇੱਕ ਪਾਣੀ ਦੀ ਪਾ ਲੈਣੀ ਹੈ, ਪਾਈਆ ਤੋਂ ਥੋੜਾ ਜਿਹਾ ਘੱਟ ਹੀ ਹੋਊਗਾ। ਤੇ ਹੁਣ ਆਪਾਂ ਇਹਨੂੰ ਉਬਾਲੀ ਆਉਣ ਤੱਕ ਹਿਲਾਉਂਦੇ ਰਹਾਂਗੇ, ਤਾਂ ਕਿ ਦੁੱਧ ਆ ਜਿਹੜਾ ਆਪਣਾ ਫਟੇ ਨਾ।
ਮਸਾਲੇ ਨੇ ਜਿਹੜੇ ਇਹ ਤੁਸੀਂ ਘੱਟ ਵੱਧ ਆਪਣੇ ਹਿਸਾਬ ਨਾਲ ਪਾ ਲਿਓ। ਜ਼ਿਆਦਾ ਮਸਾਲੇ ਪਾਉਣ ਨਾਲ ਕੀ ਹੈ ਕਿ ਜਿਹੜਾ ਆਪਣੇ ਰੈਸਪੀ ਦਾ ਫਲੇਵਰ ਆ, ਉਹ ਪੂਰਾ ਚੰਗੀ ਤਰ੍ਹਾਂ ਆਪਾਂ ਨੂੰ ਨਹੀਂ ਮਿਲ ਪਾਉਂਦਾ ਹੈਗਾ। ਇਸ ਕਰਕੇ ਆਪਾਂ ਨੇ ਮਸਾਲੇ ਨੇ ਜਿਹੜੇ ਇਹਦੇ ਵਿੱਚ ਹਿਸਾਬ ਦੇ ਹੀ ਰੱਖੇ ਨੇ। ਗਰਮ ਮਸਾਲੇ ਦੀ ਜਗ੍ਹਾ ਆਪਾਂ ਨੇ ਅਦਰਕ ਪਾ ਲਿਆ ਸੀਗਾ। ਤੇ ਦੇਖੋ, ਲਸਣ, ਜੀਰਾ ਵਗੈਰਾ ਵੀ ਆਪਣਾ ਪਾਇਆ ਹੋਇਆ ਵਧੀਆ ਕਰਕੇ। ਜੀਰਾ ਆਪਣਾ ਥੋੜਾ ਜਿਹਾ ਜ਼ਿਆਦਾ ਡਾਰਕ ਹੋ ਗਿਆ ਸੀ, ਪਰ ਜਿਹੜਾ ਜੀਰਾ ਆਪਣਾ ਜ਼ਿਆਦਾ ਭੁੱਜ ਜਾਂਦਾ, ਉਹਦਾ ਵੀ ਫਲੇਵਰ ਬਹੁਤ ਵਧੀਆ ਆਉਂਦਾ। ਤੇ ਹੁਣ ਆਪਾਂ ਇਸ ਨੂੰ 2-3 ਮਿੰਟ ਛੱਡਾਂਗੇ ਪੱਕਣ ਦੇ ਲਈ। ਤੇ ਦੇਖੋ, ਦੁੱਧ ਨੂੰ ਆਪਣੇ ਨੂੰ ਉਬਾਲੀ ਆਉਣ ਲੱਗੀ ਆ। ਤੇ ਹੁਣ ਆਪਾਂ ਇਹਦੇ ਵਿੱਚ ਪਕੌੜੀਆਂ ਨੇ ਜਿਹੜੀਆਂ ਹੁਣੇ ਐਡ ਕਰ ਦਵਾਂਗੇ, ਕਿਉਂਕਿ ਆਪਾਂ ਨੇ ਮੋਟੀਆਂ ਪਕੌੜੀਆਂ ਲਈਆਂ ਨੇ, ਸੋ ਇਸ ਕਰਕੇ ਥੋੜਾ ਜਿਹਾ ਇਹਨਾਂ ਨੂੰ ਟਾਈਮ ਜ਼ਿਆਦਾ ਲੱਗੂਗਾ ਸੌਫਟ ਹੋਣ ਦੇ ਲਈ। ਤੇ ਹੁਣ ਆਪਾਂ ਪਕੌੜੀਆਂ ਪਾ ਲਾਂਗੇ, ਥੋੜ੍ਹੀਆਂ ਜਿਹੀਆਂ ਆਪਾਂ ਪਕੌੜੀਆਂ ਗਾਰਨਿਸ਼ ਵਾਸਤੇ ਬਚਾ ਲਵਾਂਗੇ। ਤੇ ਹੁਣ ਆਪਾਂ ਨੇ ਹਿਲਾਉਂਦੇ ਰਹਿਣਾ ਜਦੋਂ ਤੱਕ ਕਿ ਆਪਣੀ ਜਿਹੜੀ ਗ੍ਰੇਵੀ ਆ ਉਹ ਗਾੜ੍ਹੀ ਨਹੀਂ ਹੋ ਜਾਂਦੀ। ਆਹ ਆਪਣਾ ਜਿਹੜੇ ਜੱਗ ਚੋਂ ਆਪਾਂ ਦੁੱਧ ਕੱਢਿਆ ਸੀ, ਉਹਦੇ ਵਿੱਚ ਥੋੜ੍ਹੀ ਥੋੜ੍ਹੀ ਮਲਾਈ ਸੀਗੀ ਲੱਗੀ ਹੋਈ, ਉਹ ਵੀ ਆਪਾਂ ਨੇ ਸਾਫ਼ ਕਰਕੇ ਇਸ ਤਰੀ ਦੇ ਵਿੱਚ ਪਾ ਦੇਣੀ ਆ। ਤੇ ਹੁਣ ਆਪਾਂ ਨੇ ਫਲੇਮ ਆ ਜਿਹੜੀ ਉਹ ਘੱਟ ਕਰ ਦੇਣੀ ਆ ਤੇ ਰੈਸਪੀ ਨੂੰ ਜਿਹੜੀ ਰਿੱਝਣ ਦਵਾਂਗੇ 5 ਤੋਂ 7 ਮਿੰਟ ਤੱਕ। ਤੇ ਦੇਖੋ, ਰੈਸਪੀ ਆ ਜਿਹੜੀ ਆਪਣੀ ਰਿੱਝਣੀ ਸ਼ੁਰੂ ਹੋ ਗਈ ਆ। ਤੇ ਹੁਣ ਜਿਹੜਾ ਸਾਈਡਾਂ ਦੇ ਉੱਪਰ ਦੁੱਧ ਆ ਉਹ ਲੱਗਦਾ, ਉਹਨੂੰ ਵੀ ਆਪਾਂ ਸਾਫ਼ ਕਰਕੇ ਇਹਦੇ ਵਿੱਚ ਹੀ ਐਡ ਕਰੀ ਜਾਵਾਂਗੇ। ਇਹਦੇ ਨਾਲ ਜਿਹੜਾ ਫਲੇਵਰ ਆ ਉਹ ਬਹੁਤ ਵਧੀਆ ਹੋ ਜਾਣਾ। ਰਿਚ ਕੰਸਿਸਟੈਂਸੀ ਦੀ ਜਿਹੜੀ ਇਹ ਸਬਜ਼ੀ ਆ ਉਹ ਬਣ ਕੇ ਤਿਆਰ ਹੋ ਜਾਂਦੀ ਆ। ਤੇ ਆਪਾਂ ਥੋੜੀ ਦੇਰ ਇਸ ਨੂੰ ਹੋਰ ਪਕਾ ਲਾਂਗੇ ਤਾਂ ਕਿ ਥੋੜੀ ਜਿਹੀ ਇਹ ਹੋਰ ਥਿੱਕ ਹੋ ਜਾਵੇ। ਤੇ ਤੁਸੀਂ ਕਲਰ ਦੇਖ ਸਕਦੇ ਹੋ, ਕਲਰ ਵੀ ਬਹੁਤ ਵਧੀਆ ਆਇਆ। ਤੇ ਦੇਖੋ, ਸਬਜ਼ੀ ਦੇ ਉੱਪਰ ਆਪਣੀ ਮਲਾਈ ਆਉਣੀ ਸ਼ੁਰੂ ਹੋ ਗਈ ਹੈ। ਆਪਾਂ ਇਸ ਨੂੰ ਵੀ ਉਤਾਰ ਕੇ ਵਿੱਚ ਹੀ ਪਾ ਦਾਂਗੇ ਤਾਂ ਕਿ ਕਰੀਮੀ ਜਿਹਾ ਟੇਸਟ ਹੋ ਜਾਵੇ ਆਪਣੀ ਰੈਸਪੀ ਦਾ। ਤੇ ਦੇਖੋ, ਇਸ ਤਰ੍ਹਾਂ ਰੈਸਪੀ ਆ ਜਿਹੜੀ ਆਪਣੀ ਬਣ ਕੇ ਤਿਆਰ ਆ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਜੁੜੇ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਹੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਆਲ ਤੇ ਵੀ ਕਲਿੱਕ ਕਰ ਲਿਓ ਤਾਂ ਕਿ ਮੇਰੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਆ ਜਿਹੜੀ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤੇ ਇਸੇ ਤਰ੍ਹਾਂ ਦੀਆਂ ਹੋਰ ਰੈਸਪੀਜ਼ ਨੇ ਜਿਹੜੀਆਂ ਆਪਾਂ ਅੱਗੇ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ। ਬਣੇ ਰਹੋ ਮੇਰੇ ਚੈਨਲ ਦੇ ਨਾਲ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।